ਨਾ ਕੋਇ। ਸੰਤ ਕੈ ਦੁਖਨ ਥਾਨ ਪ੍ਰਗਟ ਹੋਏ। ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਸੰਤ ਕੈ ਦੁਖਨ ਤੇ ਮੁਖ ਭਵੈ, ਸੰਤਨ ਕੈ ਦੁਖ।
ਧੰਨ ਬਾਬਾ ਜੀ ਨਾਨਕ। ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਜੀ ਸਰ, ਅੱਜ ਆਪਣੇ ਦਫ਼ਤਰ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ, ਇੱਕ ਬਹੁਤ ਵਧੀਆ ਉਪਰਾਲਾ, ਬੜੇ ਵਧੀਆ ਗੱਲ ਆ। ਤੇ ਕੀ ਮਨ 'ਚ ਭਾਵਨਾ ਆਈ ਕਿ ਤੁਸੀਂ ਮਤਲਬ ਇਦਾਂ ਦਾ?
ਆਪ ਜੀ ਦੇ ਚੈਨਲ ਰਾਹੀਂ ਮੈਂ ਸਮੂਹ ਸਾਧ ਸੰਗਤ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਾਵਰਕਾਮ ਸਬ ਡਿਵੀਜ਼ਨ ਦੇ ਸਾਰੇ ਮੁਲਾਜ਼ਮਾਂ ਨੇ, ਕਲੈਰੀਕਲ, ਟੈਕਨੀਕਲ ਸਭ ਨੇ ਹਰ ਸਾਲ ਗੁਰੂ ਮਹਾਰਾਜ ਜੀ ਦੀ ਓਟ ਆਸਰਾ ਲੈ ਕੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਨੇ। ਉਸੇ ਲੜੀ ਵਜੋਂ ਇਸ ਸਾਲ ਵੀ ਸੁਖਮਨੀ ਸਾਹਿਬ ਜੀ ਦੇ ਪਾਠ ਪਾਵਰਕਾਮ ਦਫ਼ਤਰ ਧਾਰੀਵਾਲ ਵਿਖੇ ਕਰਵਾਏ ਜਾ ਰਹੇ ਨੇ ਔਰ ਇਹ ਪਾਠ ਸਮੂਹ ਸੰਸਾਰ ਦੀ ਸੁੱਖ ਸ਼ਾਂਤੀ ਲਈ ਔਰ ਮੇਰੇ ਦਫ਼ਤਰ ਦੇ ਜਾਂ ਬਿਜਲੀ ਬੋਰਡ ਦੇ ਜਿੰਨੇ ਵੀ ਕਰਮਚਾਰੀ ਬੋਰਡ 'ਚ ਕੰਮ ਕਰਦੇ ਨੇ ਪਾਵਰਕਾਮ 'ਚ, ਉਹਨਾਂ ਸਾਰਿਆਂ ਦੀ ਸੁੱਖ ਸ਼ਾਂਤੀ ਦੇ ਲਈ ਜਿਹੜਾ ਹੈ ਇਹ ਪਾਠ ਕਰਵਾਏ ਜਾਂਦੇ ਨੇ, ਤਾਂ ਜੋ ਸਾਲ ਦੀ ਸ਼ੁਰੂਆਤ ਵਿੱਚ ਮਹਾਰਾਜ ਜੀ ਦਾ ਓਟ ਆਸਰਾ ਲਿਆ ਕੇ ਜਿਹੜਾ ਹੈ ਆਪਾਂ ਕੰਮ ਸ਼ੁਰੂ ਕਰੀਏ ਤੇ ਮਹਾਰਾਜ ਦੀ ਜਿਹੜਾ ਹੱਥ ਹੈ ਸਾਡੇ ਸਿਰ ਤੇ ਹਮੇਸ਼ਾ ਬਣਿਆ ਰਹੇ। ਸਾਡਾ ਕੰਮ ਬਹੁਤ ਰਿਸਕੀ ਹੈ ਔਰ ਪ੍ਰਭੂ ਹਮੇਸ਼ਾ ਸਾਡੇ ਤੇ ਕਿਰਪਾ ਰੱਖਦੇ ਨੇ ਔਰ ਉਹਨਾਂ ਦਾ ਸ਼ੁਕਰਾਨੇ ਵਜੋਂ ਤੇ ਨਾਲ ਹੀ ਨਵੇਂ ਸਾਲ ਵਾਸਤੇ ਉਹਨਾਂ ਕੋਲੋਂ ਅਰਦਾਸ ਕਰਦੇ ਹਾਂ ਕਿ ਇਹ ਸਾਲ ਵੀ ਸਾਡਾ ਬਾਕੀ ਪਿਛਲੇ ਲੰਘੇ ਸਾਲਾਂ ਵਾਂਗੂ ਸੁੱਖ ਸ਼ਾਂਤੀ ਨਾਲ ਲੰਘੇ, ਸਾਰੇ ਮੁਲਾਜ਼ਮਾਂ ਤੇ ਸਾਰੇ ਸੰਸਾਰ ਦੇ ਉੱਤੇ ਪਰਮਾਤਮਾ ਦਾ ਹੱਥ ਰਵੇ। ਚੈਨਲ ਰਾਹੀਂ ਇਸ ਪਾਵਰਕਾਮ ਧਾਰੀਵਾਲ ਦੇ ਦਫ਼ਤਰ ਦੇ ਨਾਲ ਸੰਬੰਧਿਤ ਸਮੂਹ ਖਪਤਕਾਰਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਉਹ ਦਫ਼ਤਰ ਵਿੱਚ ਕੋਈ ਵੀ ਕੰਮ ਅਗਰ ਕਰਵਾਉਣ ਆਉਂਦੇ ਨੇ ਤੇ ਆਪਣੇ ਡਾਕੂਮੈਂਟ ਪੂਰੇ ਲੈ ਕੇ ਆਉਣ। ਪੂਰੇ ਡਾਕੂਮੈਂਟ ਲੈ ਕੇ ਆਉਣ ਵਾਲੇ ਵਿਅਕਤੀ ਦਾ ਕੰਮ ਇੱਕ ਫੇਰੇ ਵਿੱਚ ਹੀ ਹੋਏਗਾ, ਉਸ ਨੂੰ ਦੋਹਰਾ ਦੂਸਰਾ ਚੱਕਰ ਜਿਹੜਾ ਦਫ਼ਤਰ ਦਾ ਨਹੀਂ ਲਾਣਾ ਪਵੇਗਾ। ਔਰ ਜੇਕਰ ਉਹ ਕਾਗਜ਼ ਪੱਤਰ ਪੂਰੇ ਨਹੀਂ ਹੈ ਤਾਂ ਉਹ ਹੋ ਸਕਦਾ ਕਿ ਉਸ ਨੂੰ ਉਹ ਕਾਗਜ਼ ਪੂਰੇ ਕਰਨ ਵਾਸਤੇ ਦੁਬਾਰਾ ਆਉਣ ਵਾਸਤੇ ਕਿਹਾ ਜਾਵੇ ਔਰ ਲੋਕਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਦਿੱਤੀ ਜਾਏਗੀ। ਅਗਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਪਰੇਸ਼ਾਨੀ ਹੈ, ਉਹ ਕੰਮ ਵਾਲੇ ਦਿਨ ਨੌ ਤੋਂ ਪੰਜ ਵਜੇ ਤੱਕ ਮੈਨੂੰ ਪਰਸਨਲ ਨਿੱਜੀ ਤੌਰ ਤੇ ਆ ਕੇ ਮਿਲ ਸਕਦਾ ਹੈ। ਉਸ ਦੀ ਪਰੇਸ਼ਾਨੀ ਜਿਹੜੀ ਹੈ ਤੁਰੰਤ ਹੱਲ ਕਰ ਦਿੱਤੀ ਜਾਵੇਗੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸਾਡੇ ਜਤਿੰਦਰ ਸ਼ਰਮਾ ਜੀ SDO ਸਾਹਿਬ ਸਾਡੇ ਧਾਰੀਵਾਲ ਚ ਉਹਨਾਂ ਨੇ ਇੱਥੇ ਜੁਆਇਨਿੰਗ ਕੀਤਾ ਜੀ ਥੋੜੇ ਦਿਨ ਪਹਿਲਾਂ, ਤੇ ਉਹਨਾਂ ਦਾ ਬੜਾ ਹੀ ਅੱਛਾ ਉਪਰਾਲਾ ਵਾ ਵੀ ਗੁਰੂ ਮਹਾਰਾਜ ਦਾ ਨਾਮ ਲੈਣਾ। ਗੁਰੂ ਮਹਾਰਾਜ ਦਾ ਅੱਜ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਗਿਆ ਬਿਜਲੀ ਘਰ ਧਾਰੀਵਾਲ ਦੇ ਵਿੱਚ। ਬੜੀ ਵਧੀਆ ਗੱਲ ਹੈ ਤੇ ਮੈਂ ਤਾਂ ਵਾਹਿਗੁਰੂ ਦੇ ਅੱਗੇ ਇਹੋ ਪ੍ਰਾਰਥਨਾ ਕਰਦਾ ਵੀ ਜਿੰਨਾ ਸਟਾਫ ਆ ਇੱਥੇ SDO ਸਾਹਿਬ ਦੇ ਨਾਲ, ਜਿੰਨਾ ਬਿਜਲੀ ਸਟਾਫ ਉਹਨਾਂ ਤੇ ਵਾਹਿਗੁਰੂ ਆਪ ਅਪਾਰ ਕਿਰਪਾ ਬਣਾ ਕੇ ਰੱਖਣ, ਉਹਨਾਂ ਨੂੰ ਤੰਦਰੁਸਤੀਆਂ ਦੇਣ ਤੇ ਸਾਡੇ ਸ਼ਹਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਤਾਂ ਕਿ ਜਿਸ ਤਰ੍ਹਾਂ SDO ਸਾਹਿਬ ਨੇ ਇਹ ਉਪਰਾਲਾ ਕੀਤਾ ਬਹੁਤ ਵਧੀਆ, ਗੁਰੂ ਮਹਾਰਾਜ ਦੇ ਚਰਨ ਪਾਏ ਬਿਜਲੀ ਘਰ ਦੇ ਵਿੱਚ, ਤੇ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਹੀ ਗੁਰੂ ਮਹਾਰਾਜ ਦਾ ਨਾਮ ਲੈ ਕੇ ਹੀ ਸਾਰੇ ਕੰਮ ਸ਼ੁਰੂ ਕਰਨੇ ਚਾਹੀਦੇ ਨੇ। ਤੇ ਗੁਰੂ ਮਹਾਰਾਜ ਦੇ ਅੱਗੇ ਇਹੋ ਪ੍ਰਾਰਥਨਾ ਵਾ ਵੀ ਸਾਡੇ ਧਾਰੀਵਾਲ ਤੇ ਸ਼ਹਿਰ ਤੇ ਅਤੇ ਸਾਰਾ ਬਿਜਲੀ ਸਟਾਫ ਤੇ ਤੇ SDO ਸਾਹਿਬ ਤੇ ਇਸ ਤਰ੍ਹਾਂ ਹੀ ਅਪਾਰ ਕਿਰਪਾ ਬਣਾ ਕੇ ਰੱਖਣ, ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਦੇਣ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਉਪਰਾਲਾ ਕੀਤਾ SDO ਸਾਹਿਬ ਨੇ, ਜਿਹੜਾ ਆਪਣੇ ਦਫ਼ਤਰ ਦੇ ਵਿੱਚ ਮਹਾਰਾਜ ਦਾ ਓਟ ਆਸਰਾ ਲੈ ਕੇ ਨਵੇਂ ਸਾਲ ਦੇ ਪਹਿਲੇ ਅਹ, ਮਹੀਨੇ ਦੇ ਵਿੱਚ ਹੀ ਇਹ ਜਿਹੜੀ ਇਹ ਸ਼ੁਰੂਆਤ ਕੀਤੀ ਆ। ਔਰ ਮੈਂ ਪਰਮਾਤਮਾ ਅਗਾੜੀ ਇਹੋ ਅਰਦਾਸ ਬੇਨਤੀ ਕਰਦਾ ਕਿ ਇਹਨਾਂ ਦੇ ਪੂਰੇ ਮਹਿਕਮੇ ਦੇ ਉੱਤੇ, ਸ- ਮੁਲਾਜ਼ਮਾਂ ਦੇ ਉੱਤੇ ਪਰਮਾਤਮਾ ਆਪਣਾ ਮਿਹਰ ਭਰਿਆ ਹੱਥ ਰੱਖੇ ਤੇ ਵਧੀਆ ਇਹਨਾਂ ਦਾ ਜਿਹੜਾ ਸਿਸਟਮ ਬਿਜਲੀ ਬੋਰਡ ਦਾ ਉਹ ਚੱਲੇ, ਕਿਉਂਕਿ ਬਿਜਲੀ ਇੱਕ ਹਰ ਪਰਿਵਾਰ ਵਾਸਤੇ ਇੱਕ ਆਮ ਜ਼ਰੂਰਤ ਹੈ। ਧੰਨਵਾਦ।